ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੱਜ ਕੱਲ ਦੋ ਹਿੱਸਿਆਂ ਦੇ ਵਿੱਚ ਦਿਖਾਈ ਦੇ ਰਹੀ ਹੈ। ਇੱਕ ਧੜਾ ਜੋ ਕਿ ਸਕਦੇ ਚੰਡੀਗੜ੍ਹ ਦੇ ਵਿੱਚ ਬੈਠ ਕੇ ਬੈਠਕਾਂ ਕਰਦਾ ਤੇ ਦੂਸਰਾ ਧੜਾ ਚੰਡੀਗੜ੍ਹ ਤੋਂ ਬਾਹਰ ਜਾ ਕੇ, ਪੰਜਾਬ ਦੀ ਰਾਜਧਾਨੀ ਤੋਂ ਬਾਹਰ ਜਾ ਕੇ ਜਲੰਧਰ ਦੇ ਵਿੱਚ ਬੈਠਕਾਂ ਕਰਕੇ ਇੱਕ ਐਲਾਨ ਕਰਦਾ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਹਟਾਇਆ ਜਾਵੇ, ਉਹ ਤਿਆਗ ਦੀ ਭਾਵਨਾ ਦਿਖਾਉਣ ਅਤੇ ਅਸਤੀਫਾ ਪ੍ਰਧਾਨਗੀ ਤੋਂ ਦੇਣ। ਪਰ ਦੂਸਰੀ ਤਰਫ ਵੱਖ-ਵੱਖ ਮੀਟਿੰਗਾਂ ਹੁੰਦੀਆਂ ਨੇ, ਉਹਨਾਂ ਮੀਟਿੰਗਾਂ ਦੀ ਅਗਵਾਈ ਕੀਤੀ ਜਾਂਦੀ ਹੈ ਅਤੇ ਉਹਨਾਂ ਮੀਟਿੰਗਾਂ ਦੇ ਵਿੱਚ ਇੱਕ ਸਾਰ ਜਿਹੜੇ ਤੱਥ ਨਿਕਲ ਕੇ ਆਉਂਦੇ ਨੇ ਕਿ ਸਾਨੂੰ ਪ੍ਰਧਾਨ ਤੇ ਭਰੋਸਾ, ਉਹਨਾਂ ਦੀ ਮਿਹਨਤ ਪਾਰਟੀ ਨੂੰ ਮਜ਼ਬੂਤੀ ਵੱਲ ਲੈ ਕੇ ਜਾ ਰਹੀ ਆ। ਅੱਜ ਬਾਗੀ ਧੜੇ ਵੱਲੋਂ ਅਕਾਲ ਤਖਤ ਸਾਹਿਬ ਦੇ ਨਤਮਸਤਕ ਹੋ ਕੇ ਇੱਕ ਸ਼ਮਾ ਜਾਚਨਾ, ਮਾਫੀ ਪੱਤਰ ਦਿੱਤਾ ਗਿਆ ਕਿ ਜੋ ਸਾਡੇ ਕਾਰਜਕਾਲ ਦੌਰਾਨ ਗਲਤੀਆਂ ਹੋਈਆਂ ਉਸ ਦੀ ਮਾਫੀ ਦਿੱਤੀ ਜਾਵੇ। ਪਰ ਉਸ ਧੜੇ ਦੇ ਵਿੱਚ ਜਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੇ ਅਕਾਲੀ ਆਗੂ ਗੈਰ ਹਾਜ਼ਰ ਵੀ ਰਹੇ ਸਨ। ਗੱਲਬਾਤ ਕਰਾਂਗੇ, ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ Arshdeep Kaler ਜੀ ਮੌਜੂਦ ਨੇ। ਕਲੇਰ ਸਾਹਿਬ, ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਖੇਤਰੀ ਪਾਰਟੀ ਦੋ ਹਿੱਸਿਆਂ ਦੇ ਵਿੱਚ ਡਿਵਾਈਡ ਹੋ ਰਹੀ ਹੈ, ਇੱਕ ਧੜਾ ਚੰਡੀਗੜ੍ਹ ਵਿੱਚ ਬੈਠਕਾਂ ਕਰਦਾ, ਦੂਸਰਾ ਜਲੰਧਰ ਜਾਂ ਅੰਮ੍ਰਿਤਸਰ ਜਾਂਦਾ?
ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਹੀ ਕਰੈਕਟ ਕਰ ਦਿਆਂ ਕਿ ਸ਼੍ਰੋਮਣੀ ਅਕਾਲੀ ਦਲ ਇਹ ਕੋਈ ਪਾਰਟੀ ਨਹੀਂ, ਇੱਕ ਮੂਵਮੈਂਟ ਹੈ। ਮੂਵਮੈਂਟ ਦੇ ਵਿੱਚ ਬੰਦੇ ਆਉਂਦੇ ਨੇ, ਵਿਚਾਰਧਾਰਾ ਦੇ ਵਿੱਚ ਬੰਦੇ ਆਉਂਦੇ ਨੇ, ਬੰਦੇ ਚਲੇ ਜਾਂਦੇ ਨੇ, ਵਿਚਾਰਧਾਰਾ ਉਸੇ ਤਰੀਕੇ ਦੇ ਨਾਲ ਚੱਲਦੀ ਰਹਿੰਦੀ ਹੈ। ਤੇ ਸ਼੍ਰੋਮਣੀ ਅਕਾਲੀ ਦਲ ਚੋਂ ਅਗਰ ਦੋ ਚਾਰ ਬੰਦੇ ਵਿਚਾਰਧਾਰਾ ਵੱਖ ਕਰਕੇ ਕਿਸੇ ਕੇਂਦਰੀ ਵਿਚਾਰਧਾਰਾ ਨੂੰ ਫੋਲੋ ਕਰਨ ਲੱਗ ਜਾਣ, ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੋ ਧੜਿਆਂ 'ਚ ਨਹੀਂ ਵੰਡਿਆ ਗਿਆ। ਪਾਰਟੀ ਇਕਜੁੱਟ ਖੜੀ ਹੈ। ਠੀਕ ਹੈ, ਕਿਸੇ ਦੇ ਇਸ਼ਾਰੇ ਤੇ ਜਿਹੜੇ ਬੰਦੇ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਚਾਰ ਪੰਜ ਬੰਦੇ ਪਾਰਟੀ ਨਹੀਂ ਹੈ, ਉਹ ਇੰਡੀਵਿਜੂਅਲ ਨੇ ਤੇ ਉਹ ਅੱਜ ਪਾਰਟੀ ਤੋਂ ਅਲੱਗ ਖੜੇ ਨੇ। ਪਾਰਟੀ ਨੂੰ ਇਸ ਤਰੀਕੇ ਦੇ ਨਾਲ ਦੋ ਧੜਿਆਂ 'ਚ ਵੰਡਣਾ ਕੋਈ ਐਡਾ ਖਾਲਾ ਜੀ ਦਾ ਵਾੜਾ ਨਹੀਂ। ਪਾਰਟੀ ਕੀ ਹੈ? ਪਾਰਟੀ ਹੈ ਪਾਰਟੀ ਦਾ ਵਰਕਰ, ਪਾਰਟੀ ਹੈ ਉਹ ਡੈਲੀਗੇਟ ਜਿਹਨੇ ਡੈਮੋਕ੍ਰੈਟਿਕਲੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚੁਣਿਆ। ਪਾਰਟੀ ਹੈ ਸਾਡੇ ਜ਼ਿਲ੍ਹਾ ਜਥੇਦਾਰ, ਪਾਰਟੀ ਹੈ ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, MLA, ex MLA, ਹਲਕਾ ਇੰਚਾਰਜ। ਸੋ ਪਾਰਟੀ ਆ, ਚਾਰ ਬੰਦੇ ਪਾਰਟੀ ਨਹੀਂ ਹੁੰਦੇ, ਚਾਰ ਬੰਦੇ ਇੱਕ ਗੁੱਟ ਹੁੰਦੇ ਨੇ ਔਰ ਉਹ ਗੁੱਟ ਜਿਹੜਾ ਆਪਸ 'ਚ ਹੀ ਸਹਿਮਤ ਨਹੀਂ। ਤੁਸੀਂ ਕੀ ਕਿਹਾ, ਅੱਜ ਬਹੁਤ ਬੰਦੇ ਉੱਥੇ ਗਏ ਨਹੀਂ। ਮੈਂ ਤੁਹਾਨੂੰ ਅੱਜ ਦਾਅਵੇ ਨਾਲ ਕਹਿਣਾ, ਚੈਲੰਜ ਕਰਦਾ, ਇਹ ਜਿਹੜਾ ਗੁੱਟ ਹੈ ਇਹ ਆਪਣੇ ਅੰਦਰੋਂ ਪਹਿਲਾਂ ਕਿਸੇ ਇੱਕ ਨੂੰ ਲੀਡਰ ਚੁਣ ਕੇ ਦਿਖਾ ਦੇ। ਇਹਨਾਂ ਦੇ ਆਪਸ ਦੇ ਵਿੱਚ ਕੋਈ ਸਹਿਮਤੀ ਨਹੀਂ, ਇਹ ਜ਼ਾਤੀ ਮਫਾਦਾਂ ਦੀ ਲੜਾਈ ਲੜ ਰਹੇ ਨੇ।
ਤੁਸੀਂ ਕਹਿ ਰਹੇ ਹੋ ਚਾਰ ਬੰਦੇ ਇੱਕ ਪਾਰਟੀ ਨਹੀਂ ਹੁੰਦੇ, ਉਹ ਕਹਿੰਦੇ ਅਸੀਂ ਪਾਰਟੀ ਤੋਂ ਵੱਖ ਨਹੀਂ, ਅਸੀਂ ਪਾਰਟੀ ਦੇ ਨਾਲ ਚੱਲ ਰਹੇ ਹਾਂ, ਸਾਡੀਆਂ ਗੱਲਾਂ ਨਹੀਂ ਸੁਣੀਆਂ ਜਾ ਰਹੀਆਂ, ਪਾਰਟੀ ਦੇ ਵਿੱਚ ਸੁਣਵਾਈ ਨਹੀਂ ਗੀ। ਅਸੀਂ ਕੋਰ ਕਮੇਟੀ ਦੇ 8 ਮੈਂਬਰ ਜਾ ਕੇ ਕਹਿੰਦੇ ਕਿ ਪ੍ਰਧਾਨ ਬਦਲ ਦਿਓ, ਪ੍ਰਧਾਨ ਤੱਕ ਪਹੁੰਚ ਕਰਦੇ ਪਰ ਸਾਡੀ ਸੁਣੀ ਨਹੀਂ ਹੈ।
ਪਾਰਟੀ ਦੇ ਵਿੱਚ ਫੈਸਲੇ ਹੋਣੇ ਬਹੁਮਤ ਦੇ ਨਾਲ, ਤੇ ਜਿਹੜੇ ਲੋਕ ਅੱਜ ਇਹ ਗੱਲ ਕਹਿੰਦੇ ਨੇ ਕਿ ਪਾਰਟੀ 'ਚ ਸੁਣਵਾਈ ਨਹੀਂ, ਇਹ ਕੌਣ ਲੋਕ ਨੇ? ਇਹ ਤਾਂ ਉਹ ਲੋਕ ਨੇ ਜਿਨ੍ਹਾਂ ਦੀ ਹੀ ਸੁਣਵਾਈ ਸੀ ਪਾਰਟੀ ਦੇ ਵਿੱਚ। ਕੋਰ ਕਮੇਟੀ ਦੇ ਮੈਂਬਰ, ਐਕਸ ਮੰਤਰੀ, ਇਹਨਾਂ ਦੀ ਸੁਣਵਾਈ ਨਹੀਂ ਸੀ ਪਾਰਟੀ ਦੇ ਵਿੱਚ। ਸੋ ਇਹ ਕਿਤੇ ਨਾ ਕਿਤੇ ਅੱਜ ਪਾਰਟੀ ਦੀ ਬਹੁਮਤ ਦੇ ਡਿਸੀਜਨ ਤੋਂ ਭੱਜਣਾ ਚਾਹੁੰਦੇ ਨੇ। ਕਿਉਂ ਨਹੀਂ ਆਉਂਦੇ ਪਾਰਟੀ ਦੇ ਪਲੇਟਫਾਰਮ ਤੇ? ਅੱਜ ਵੀ ਤਾਂ ਉਰੇ ਮੀਟਿੰਗਾਂ ਹੋ ਰਹੀਆਂ ਨੇ, ਮੀਟਿੰਗਾਂ ਦੇ ਬਾਹਰ ਮੀਡੀਆ ਅੱਜ ਵੀ ਮੌਜੂਦ ਹੈ। ਅਗਰ ਮੀਟਿੰਗ ਦੇ ਅੰਦਰ ਇਹ ਕੋਈ ਗੱਲ ਰੱਖਣਗੇ, ਉਹ ਗੱਲ ਤੇ ਅਮਲ ਨਹੀਂ ਹੋਊਗਾ, ਤਾਂ ਬਾਹਰ ਆ ਕੇ ਕਿਹਨੇ ਰੋਕਿਆ ਆ ਕੇ ਮੀਡੀਆ ਨੂੰ ਉਰੀ ਬਾਈਟ ਦੇ ਦੇਣ।
ਜੋ ਜਲੰਧਰ ਜਾ ਕੇ ਪ੍ਰੈਸ ਕਾਨਫਰੰਸ ਕਰਨ ਦੀ ਕੀ ਲੋੜ ਹੈ, ਅੰਮ੍ਰਿਤਸਰ ਜਾ ਕੇ ਪ੍ਰੈਸ ਕਾਨਫਰੰਸ ਕਰਨ ਦੀ ਕੀ ਲੋੜ ਹੈ? ਸੋ ਕਿਤੇ ਨਾ ਕਿਤੇ ਲੋਕਾਂ ਨੂੰ ਪਤਾ ਹੈ ਕਿ ਪਾਰਟੀ ਦੇ ਵਿੱਚ ਅਲੱਗ ਥਲੱਗ ਪੈ ਗਏ ਨੇ, ਪਾਰਟੀ ਇਕਜੁੱਟ ਹੈ, ਪਾਰਟੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੀ ਹੈ। ਸੋ ਅਗਰ ਇਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ ਔਰ ਇਹ ਅਗਰ ਆਪਣਾ ਵੱਖਰਾ ਲਾਗ ਲਾਪਣਾ ਚਾਹੁੰਦੇ ਨੇ, ਉਹ ਫਿਰ ਇਹਨਾਂ ਦੀ ਸੋਚ ਦਾ ਵਿਸ਼ਾ ਹੈ, ਪਾਰਟੀ ਇੰਟੈਕਟ ਹੈ।
ਅਕਾਲੀ ਦਲ ਸੱਦਾ ਦਿੰਦਾ ਕਿ ਬੈਠ ਕੇ ਹੱਲ ਹੋਵੇ, ਕਿਉਂਕਿ ਖੇਤਰੀ ਪਾਰਟੀ ਇਸ ਤਰੀਕੇ ਦੇ ਹਾਲਾਤ ਪਹਿਲਾਂ ਵੀ ਬਹੁਤ ਵਾਰੀ ਬਣੇ, ਇਤਿਹਾਸ ਗਵਾਹ ਅਕਾਲੀ ਦਲ ਦੇ ਵਿੱਚ, ਕਿ ਅਕਾਲੀ ਦਲ ਕਹਿੰਦਾ ਕਿ ਇੱਥੇ ਬੈਠ ਕੇ ਚਰਚਾ ਕੀਤੀ ਜਾਵੇ, ਪਾਰਟੀ ਦਫ਼ਤਰ ਦੇ ਰਾਹ ਖੁੱਲ੍ਹੇ ਨੇ।
ਤੁਸੀਂ ਅੱਜ ਮੀਡੀਆ ਉਰੇ ਸੈਂਕੜੇ ਦੀ ਤਾਦਾਦ 'ਚ ਮੀਡੀਆ ਮੌਜੂਦ ਹੈ, ਤਾਂ ਤੁਹਾਨੂੰ ਵੀ ਪਤਾ ਹੀ ਲੱਗਿਆ ਨਾ ਪਾਰਟੀ ਦੀਆਂ ਮੀਟਿੰਗਾਂ ਨੇ। ਕਿੱਥੋਂ ਪਤਾ ਲੱਗਦਾ? ਪਾਰਟੀ ਦੇ ਪੇਜ ਤੇ ਓਪਨ ਸੱਦਾ ਪੈਂਦਾ, ਹਰ ਰੋਜ਼ ਪੈਂਦਾ ਕਿ ਕੱਲ੍ਹ ਨੂੰ ਫਲਾਣੀ ਫਲਾਣੀ ਮੀਟਿੰਗ ਹੈ, ਫਲਾਣੇ ਵਿੰਗ ਦੀ ਮੀਟਿੰਗ ਹੈ, ਕੋਰ ਕਮੇਟੀ ਦੀ ਮੀਟਿੰਗ ਹੈ, ਵਰਕਿੰਗ ਕਮੇਟੀ ਦੀ ਮੀਟਿੰਗ ਹੈ, ਮੀਡੀਆ ਦੇ ਵਿੱਚ ਆਉਂਦਾ। ਓਪਨ ਸੱਦੇ ਦੇ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਅਗਰ ਇਹਨਾਂ ਦਾ 1% ਵੀ ਮਨਸ਼ਾ ਹੁੰਦੀ ਨਾ ਕਿ ਪਾਰਟੀ ਦੀ ਮਜ਼ਬੂਤੀ ਦੀ ਗੱਲ ਕਰਨਾ, ਤਾਂ ਇਹ ਪਾਰਟੀ ਪਲੇਟਫਾਰਮ ਤੇ ਗੱਲ ਕਰਦੇ ਆ ਕੇ ਇਸ ਤਰੀਕੇ ਦੇ ਨਾਲ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਕੇ ਪਾਰਟੀ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਨਾ ਕਰਦੇ।
ਕਲੇਰ ਸਾਹਿਬ, ਕੱਲ੍ਹ ਪ੍ਰੈਸ ਕਾਨਫਰੰਸ ਹੋਈ ਜਲੰਧਰ ਦੇ ਵਿੱਚ, ਦੋ ਆਗੂ ਸਨ ਬਾਗੀ ਧੜੇ ਦੇ, ਉਹ ਕਹਿੰਦੇ ਜੀ ਝੁੰਦਾ ਕਮੇਟੀ ਦੀ ਰਿਪੋਰਟ, ਉਹ ਕਮੇਟੀ ਦੀ ਰਿਪੋਰਟ ਜਨਤਕ ਕੀਤੀ ਜਾਵੇ, ਲਾਗੂ ਕੀਤੀ ਜਾਵੇ। ਬਹੁਤ ਸਾਰੇ ਸਵਾਲ ਉਸ ਕਮੇਟੀ ਦੀ ਰਿਪੋਰਟ ਨੂੰ ਲੈ ਕੇ ਖੜ੍ਹੇ ਕੀਤੇ ਗਏ। ਉਹ ਕਹਿੰਦੇ ਅਸੀਂ ਇਸ ਕਮੇਟੀ ਦੇ ਵਿੱਚ ਸੀਗੇ, ਉਹਦੇ ਵਿੱਚ ਇੱਕ ਚੀਜ਼ ਜਿਹੜੀ ਕਿ ਨਿਕਲ ਕੇ ਆਈ ਸੀ, ਸੀਨੀਅਰ ਲੀਡਰਸ਼ਿਪ ਜਾਂ ਲੀਡਰਸ਼ਿਪ ਦੇ ਵਿੱਚ ਤਬਦੀਲੀ ਕੀਤੀ ਜਾਵੇ। ਕਹਿੰਦੇ ਉਹ ਚੀਜ਼ਾਂ ਲਾਗੂ ਕਿਉਂ ਨਹੀਂ ਹੋ ਰਹੀਆਂ?
ਝੁੰਦਾ ਕਮੇਟੀ ਦੇ ਵਿੱਚ ਜਿਹੜੀਆਂ ਚੀਜ਼ਾਂ ਮੁੱਖ ਮੁੱਦੇ ਸੀ ਨਾ ਝੁੰਦਾ ਕਮੇਟੀ ਦੇ, ਉਹ ਸੀ one family one election one ticket. ਉਹਨੂੰ ਤਾਂ ਇਹ ਆਪ ਹੀ ਨਹੀਂ ਮੰਨਦੇ। ਜਿਹੜੇ ਕੱਲ੍ਹ ਪ੍ਰੈਸ ਕਾਨਫਰੰਸ ਕਰ ਰਹੇ ਸੀ ਹਰਿੰਦਰਪਾਲ ਚੰਦੂਮਾਜਰਾ ਸਾਹਿਬ ਹੋ ਰਹੇ ਨੇ, MP ਵੀ ਲੜਦੇ ਨੇ, ਵਿਧਾਨ ਸਭਾ ਵੀ ਲੜਦੇ ਨੇ। ਦੂਜੀ ਉਹਦੇ 'ਚ ਮੱਦ ਸੀ ਕਿ ਜਿਹੜਾ ਜ਼ਿਲ੍ਹਾ ਪ੍ਰਧਾਨ ਹੋਊਗਾ ਉਹ ਐਕਟਿਵ ਪੋਲਿਟਿਕਸ ਨਹੀਂ ਕਰੂਗਾ, ਉਹਨੂੰ ਵਡਾਲਾ ਸਾਹਿਬ ਨਹੀਂ ਮੰਨਦੇ। ਵਡਾਲਾ ਸਾਹਿਬ ਜ਼ਿਲ੍ਹਾ ਪ੍ਰਧਾਨ ਵੀ ਨੇ, ਕੋਰ ਕਮੇਟੀ ਦੇ ਮੈਂਬਰ ਵੀ ਨੇ, ਚੋਣਾਂ ਵੀ ਲੜਦੇ ਨੇ। ਸੋ ਮੈਂ ਤੁਹਾਨੂੰ ਇਹ ਗੱਲ ਸਪਸ਼ਟ ਕਹਿ ਰਿਹਾ ਕਿ ਇਹਨਾਂ ਦੇ ਜਿਹੜੇ ਹਾਥੀ ਦੇ ਦੰਦ ਦਿਖਾਣ ਵਾਲੇ ਕੁਝ ਹੋਰ ਨੇ, ਖਾਣ ਵਾਲੇ ਕੁਝ ਹੋਰ ਨੇ। ਠੀਕ ਹੈ, ਮੈਂ ਨਿੱਜੀ ਟਿੱਪਣੀਆਂ ਤੇ ਨਹੀਂ ਉਤਰਨਾ ਚਾਹੁੰਦਾ, ਬਹੁਤ ਐਸੀਆਂ ਗੱਲਾਂ ਨੇ ਜਿਹੜੀਆਂ ਕਿ ਸਾਹਮਣੇ ਰੱਖੀਆਂ ਜਾ ਸਕਦੀਆਂ ਨੇ, ਪਰ ਠੀਕ ਹੈ ਸਾਡੇ ਵੱਡੇ ਨੇ, ਸਾਡੀ ਪਾਰਟੀ ਦੇ ਵਿੱਚੋਂ ਹੀ ਇਹ ਗਏ ਨੇ। ਅੱਜ ਅਗਰ ਪਾਰਟੀ ਨੂੰ ਡੈਂਟ ਮਾਰ ਰਹੇ ਨੇ ਤਾਂ ਪਾਰਟੀ ਦਾ ਵਰਕਰ, ਪਾਰਟੀ ਦਾ ਕੈਡਰ ਇਸ ਗੱਲ ਤੇ ਨਿਰਾਸ਼ ਹੈ ਕਿ ਜਿਹੜੇ ਲੋਕਾਂ ਨੇ ਸਰਕਾਰਾਂ ਹੰਢਾਈਆਂ, ਜਿਹੜੇ ਲੋਕਾਂ ਨੇ ਸਰਕਾਰ ਤੋਂ ਫਾਇਦੇ ਲਏ, ਜਿਹੜੇ ਲੋਕਾਂ ਨੇ ਮਨਮਰਜ਼ੀ ਦੇ ਹਲਕੇ ਲਏ, ਜਿਹੜੇ ਲੋਕਾਂ ਨੇ ਪਾਰਟੀ ਦੀ ਹਰ ਇੱਕ ਡਿਸੀਜਨ ਪ੍ਰੈਸ਼ਰ ਪਾ ਕੇ ਪ੍ਰਧਾਨ ਤੋਂ ਕਰਵਾਇਆ, ਤੇ ਅੱਜ ਉਹ ਕਹਿਣ ਕਿ ਜੀ ਸਾਰਾ ਕਸੂਰ ਹੀ ਪ੍ਰਧਾਨ ਸਾਹਿਬ ਦਾ, ਸਾਡਾ ਤਾਂ ਕੋਈ ਕਸੂਰ ਨਹੀਂ। ਤਾਂ ਇਸ ਗੱਲ ਦਾ ਵੀ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਕਿ ਪ੍ਰਧਾਨ ਸਾਹਿਬ ਤਾਂ ਫਿਰ ਆਪਣਾ ਹਲਕਾ ਜਿੱਤ ਗਏ, ਫਿਰੋਜ਼ਪੁਰ ਵੀ ਪੰਜਾਬ 'ਚ ਪੈਂਦਾ, ਬਠਿੰਡਾ ਵੀ ਪੰਜਾਬ 'ਚ ਪੈਂਦਾ, ਤੇ ਇਹ ਸਾਰੇ ਲੋਕ ਆਪਣੇ ਬੂਥਾਂ ਤੋਂ ਵੀ ਕਈ ਹਾਰੇ ਨੇ, ਉਹ ਵੀ ਅੱਗੇ ਡਿਟੇਲ ਦੇ ਦਿਆਂਗੇ।
ਕਿਹੜੇ ਕਿਹੜੇ ਹਾਰੇ ਆ, ਕਿਹੜੇ ਕਿਹੜੇ ਹਾਰੇ?
ਨਹੀਂ ਚਲੋ ਕੀ ਇਹਦੇ 'ਚ ਜਾਣਾ, ਸਾਰਿਆਂ ਨੂੰ ਹੀ ਪਤਾ ਹੈ, ਇਹ ਸਾਰੇ ਆਪਣੇ ਬੂਥਾਂ ਤੋਂ ਵੀ ਇਹਨਾਂ 'ਚੋਂ ਕਈ ਹਾਰੇ ਨੇ। ਜਿਹੜੇ ਬਾਹਲੇ ਵੱਡੇ ਲੀਡਰ ਨੇ ਉਹ ਤਾਂ ਆਪਣੇ ਬੂਥਾਂ ਤੋਂ ਕਹਿੰਦੇ 1100 'ਚੋਂ 27 ਵੋਟਾਂ ਹੀ ਨਿਕਲੀਆਂ ਨੇ, ਨਾਲੇ ਆਪ ਕੈਂਡੀਡੇਟ ਸੀਗੇ, ਉਹ ਆਪ ਚੋਣ ਲੜ ਰਹੇ ਸੀ ਮੈਂਬਰ ਪਾਰਲੀਮੈਂਟ ਦੀ। ਸੋ ਇਹਨਾਂ ਨੂੰ ਇਹ ਚੀਜ਼ਾਂ ਦਾ ਵੀ ਧਿਆਨ ਦੇਣਾ ਚਾਹੀਦਾ।
ਕਲੇਰ ਸਾਹਿਬ, ਅੱਜ ਜਿਹੜੇ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਏ, ਉੱਥੇ ਮਾਫੀ ਮੰਗੀ ਗਈ, ਮਾਫੀ ਮੰਗਣ ਵਾਸਤੇ ਪੱਤਰ ਦਿੱਤਾ ਗਿਆ, ਉਹਦੇ ਵਿੱਚ ਇੱਧਰੋਂ ਕਿਉਂ ਨਹੀਂ ਲੀਡਰ ਪਏ ਸਮਝ ਹੋਈ, ਉੱਥੇ ਕਿਉਂ ਨਹੀਂ ਪਹੁੰਚੇ ਲੀਡਰ?
ਦੇਖੋ, ਅਕਾਲ ਤਖਤ ਸਾਹਿਬ ਮਹਾਨ ਹੈ, ਸਾਡੀ ਸ਼ਾਨ ਹੈ ਅਕਾਲ ਤਖਤ ਸਾਹਿਬ, ਹਰ ਇੱਕ ਸਿੱਖ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਪਰ ਮੰਦਭਾਗੀ ਗੱਲ ਇਹ ਹੈ ਕਿ ਅੱਜ ਕੁਝ ਲੋਕਾਂ ਵੱਲੋਂ ਕੇਂਦਰੀ ਏਜੰਸੀਆਂ ਦੇ ਇਸ਼ਾਰੇ ਤੇ ਅਕਾਲ ਤਖਤ ਸਾਹਿਬ ਨੂੰ ਸਿਆਸੀ ਅਖਾੜਾ ਬਣਾਇਆ ਜਾ ਰਿਹਾ ਹੈ।
ਹੂੰ
ਇਹ ਗੱਲਾਂ ਕਿਹੜੀਆਂ ਕਰਦੇ ਨੇ ਅੱਜ? 2007 ਤੋਂ 17 ਦੀਆਂ ਗੱਲਾਂ ਕਰਦੇ ਨੇ।
ਹੂੰ
ਮੇਰਾ ਤਾਂ ਪਹਿਲਾ ਸਵਾਲ ਹੈ ਕਿ ਅੱਜ ਇਹਨਾਂ ਨੂੰ ਇੰਨੇ ਸਾਲਾਂ ਬਾਅਦ ਇਹ ਗੱਲਾਂ ਯਾਦ ਆ ਗਈਆਂ ਕਿ ਇਹਨਾਂ ਨੇ ਉਹ ਦੌਰਾਨ 'ਚ ਚੋਣਾਂ ਨਹੀਂ ਲੜੀਆਂ?
ਹੂੰ
2007 ਵੀ ਇਹ ਲੋਕਾਂ ਨੇ ਲੜੀ, ਇਹਨਾਂ ਚੋਂ ਕਈਆਂ ਨੇ 2009 ਵੀ ਲੜੀ, 2012 ਵੀ ਲੜੀ, 14 ਵੀ ਲੜੀ, 2017 ਦੀ ਚੋਣ ਵੀ ਲੜੀ, 2019 ਦੀ ਵੀ ਲੜੀ, 2022 ਦੀ ਵੀ ਲੜੀ, 2024 ਦੀ ਵੀ ਲੜੀ।
ਹੂੰ ਹੂੰ ਹੂੰ
ਔਰ ਕੁਝ ਲੀਡਰ ਸਾਹਿਬਾਨ ਤਾਂ ਐਸੇ ਸੀ ਜਿਹੜੇ ਇਸ ਦੌਰਾਨ ਪਾਰਟੀ ਤੋਂ ਵੱਖ ਹੋਏ, ਉਹਨਾਂ ਨੇ ਆਪਣੀ ਪਾਰਟੀ ਬਣਾਈ, ਮੁੜ ਕੇ ਅਕਾਲੀ ਦਲ 'ਚ ਰਲੇਵਾਂ ਫੇਰ ਕਰ ਲਿਆ।
ਹੂੰ
ਜਦੋਂ ਰਲੇਵਾਂ ਕਰਨ ਲੱਗੇ ਸੀ ਉਦੋਂ ਨਹੀਂ ਇਹਨਾਂ ਨੂੰ ਇਹ ਗੱਲਾਂ ਦਾ ਪਤਾ ਸੀ। ਉਦੋਂ ਸਿਰਫ ਇੱਕੋ ਮਕਸਦ ਸੀ ਕਿ ਆਪਾਂ ਦੁਬਾਰਾ ਟਿਕਟ ਲੈਣੀ ਹੈ ਜਾਂ ਆਪਾਂ ਇੱਕ ਰਾਜਨੀਤਿਕ ਪਾਵਰ ਚਾਹੀਦੀ ਹੈ ਸਾਨੂੰ, ਇਸੇ ਮਕਸਦ ਕਰਕੇ ਆਏ।
ਹੂੰ
ਸੋ ਅੱਜ ਅਗਰ ਆਪਾਂ ਸੋਚੀਏ ਕਿ ਜੀ ਅਕਾਲ ਤਖਤ ਸਾਹਿਬ ਨੂੰ ਵੀ ਅਸੀਂ ਸਿਆਸੀ ਅਖਾੜਾ ਬਣਾਉਣਾ, ਤਾਂ ਮੈਂ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਦਾ, ਹਾਲਾਂਕਿ ਮੇਰੀ ਔਕਾਤ ਨਹੀਂ ਕਿ ਮੈਂ ਕੋਈ ਗੱਲ ਕਹਿ ਸਕਾਂ, ਪਰ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਇਹਨਾਂ ਨੂੰ ਥੋੜ੍ਹਾ ਬਿਠਾ ਕੇ ਮਾਰਗਦਰਸ਼ਨ ਇਹਨਾਂ ਦਾ ਕਰਨਾ ਚਾਹੀਦਾ ਕਿ ਨਿੱਜੀ ਮਫਾਦਾਂ ਪਿੱਛੇ ਜਾਂ ਸਿਆਸੀ ਮਫਾਦਾਂ ਪਿੱਛੇ ਅਕਾਲ ਤਖਤ ਸਾਹਿਬ ਵਰਗੀ ਜਿਹੜੀ ਸੰਸਥਾ, ਜਿਹੜੀ ਕਿ ਸਿਰਮੌਰ ਸੰਸਥਾ, ਉਸ ਸੰਸਥਾ ਨੂੰ ਅਖਾੜਾ ਨਾ ਬਣਾਉਣ
ਹੂੰ ਹੂੰ। ਲੱਗਦਾ ਤੁਹਾਨੂੰ ਉਸ ਕਾਰਜਕਾਲ ਦੇ ਵਿੱਚ ਗਲਤੀਆਂ ਹੋਈਆਂ?
ਨਹੀਂ, ਮੈਂ ਤਾਂ ਇਹਨਾਂ ਨੂੰ ਇਹ ਗੱਲ ਕਹਿ ਰਿਹਾ ਕਿ ਡਿਸੀਜਨ ਕਰਨ ਵਾਲੇ ਇਹ ਲੋਕ, ਅਹੁਦਿਆਂ ਤੇ ਬੈਠਣ ਵਾਲੇ ਇਹ ਲੋਕ, ਇਲੈਕਸ਼ਨਾਂ ਲੜਨ ਵਾਲੇ ਇਹ ਲੋਕ, ਇਹਨਾਂ ਨੂੰ ਉਦੋਂ ਨਹੀਂ ਯਾਦ ਆਇਆ ਕੁਛ। ਉਦੋਂ ਸਭ ਕੁਝ ਅੱਛਾ ਸੀ ਪਾਰਟੀ 'ਚ, ਉਦੋਂ ਕੋਈ ਗਲਤੀ ਹੈ ਹੀ ਨਹੀਂ ਸੀਗੀ। ਅਸਲ ਦੇ ਵਿੱਚ ਅੱਜ ਆ ਕੇ ਕਿਉਂਕਿ ਅਕਾਲੀ ਦਲ ਨੇ ਇੱਕ ਸਿਧਾਂਤਕ ਸਟੈਂਡ ਲੈ ਲਿਆ, ਬੰਦੀ ਸਿੰਘਾਂ ਦਾ ਸਟੈਂਡ, ਕਿਸਾਨਾਂ ਦੀ MSP ਦਾ ਕਾਨੂੰਨ ਬਣਾਉਣ ਦਾ ਸਟੈਂਡ, ਧਾਰਮਿਕ ਸੰਸਥਾਵਾਂ 'ਚ ਬੇਲੋੜੀ ਦਖਲਅੰਦਾਜ਼ੀ ਬੰਦ ਕਰਨ ਦਾ ਸਟੈਂਡ, ਇਹ ਸਟੈਂਡ ਜਦੋਂ ਅਕਾਲੀ ਦਲ ਨੇ ਲੈ ਲਏ ਤਾਂ BJP ਨੂੰ ਲੱਗਿਆ ਕਿ ਹੁਣ ਅਕਾਲੀ ਦਲ ਨਾਲ ਸਮਝੌਤਾ ਹੋਣਾ ਨਹੀਂ, ਸਮਝੌਤੇ ਬਿਨਾਂ ਪੰਜਾਬ 'ਚ ਸਰਕਾਰ ਬਣਨੀ ਨਹੀਂ, ਤਾਂ ਹੁਣ ਅਕਾਲੀ ਦਲ ਦੇ ਵਿੱਚੋਂ ਇੱਕ ਲੀਡਰਸ਼ਿਪ ਖੜ੍ਹੀ ਕਰਕੇ ਇਹ ਸਾਰਾ ਤਾਂਡਵ ਰਚਿਆ ਜਾ ਰਿਹਾ ਹੈ। ਨਹੀਂ, ਆਉਣ ਵਾਲੇ ਦਿਨਾਂ 'ਚ ਦੱਸਾਂਗੇ ਕਿ ਕਿਹੜੀਆਂ ਇਤਿਹਾਸਿਕ ਗਲਤੀਆਂ ਇਹਨਾਂ 'ਚੋਂ ਕੁਝ ਬੰਦਿਆਂ ਨੇ ਕੀਤੀਆਂ ਜਿਹਦਾ ਅੱਜ ਜ਼ਿਕਰ ਤੱਕ ਇਹਨਾਂ ਨੇ ਆਪਣੀ ਚਿੱਠੀ ਦੇ ਵਿੱਚ ਨਹੀਂ ਕੀਤਾ।
ਕਿਹੜੀਆਂ ਗਲਤੀਆਂ ਅੱਜ ਜ਼ਿਕਰ ਕਰ ਦੋ।
ਹੋਰ ਗੱਲਾਂ ਪੋਲੀਟੀਕਲ ਕੋਈ ਗੱਲ ਨਹੀਂ, ਜ਼ਰੂਰ ਆਵਾਂਗੇ। ਮੈਂ ਤੁਹਾਨੂੰ ਦੱਸਿਆ ਵੀ ਇਹ ਕੋਈ ਛੋਟੀ ਗੱਲ ਨਹੀਂ, ਇਹ ਤਾਂ ਤੁਹਾਨੂੰ ਮੀਡੀਆ ਦੇ ਸਾਹਮਣੇ ਰੱਖਾਂਗੇ ਕਿ ਕਿਹੜੀਆਂ ਇਤਿਹਾਸਿਕ ਗਲਤੀਆਂ ਇਹਨਾਂ ਨੇ ਕੀਤੀਆਂ ਨੇ, ਆਪਰੇਸ਼ਨ ਬਲੈਕ ਥੰਡਰ ਤੋਂ ਲੈ ਕੇ ਹੁਣ ਤੱਕ ਜਿਹੜੀਆਂ ਅੱਜ ਜ਼ਿਕਰ ਕਰਨੇ ਭੁੱਲ ਗਏ, ਉਹ ਵੀ ਸਾਰੀਆਂ ਰੱਖਾਂਗੇ ਲੋਕਾਂ ਸਾਹਮਣੇ।
ਜੇਕਰ ਅਕਾਲ ਤਖਤ ਸਾਹਿਬ ਜਿਹੜੇ ਕਿ ਉੱਥੋਂ ਜਥੇਦਾਰ ਤਲਬ ਕਰਦੇ ਨੇ ਤੁਹਾਨੂੰ, ਤਾਂ ਅਕਾਲੀ ਦਲ ਨੂੰ ਪਹੁੰਚੇਗਾ ਅਕਾਲੀ ਦਲ ਨੂੰ?
ਮੈਂ ਤਾਂ ਪਹਿਲਾਂ ਹੀ ਕਿਹਾ ਕਿ ਅਕਾਲ ਤਖਤ ਸਾਹਿਬ ਤਾਂ ਮਹਾਨ ਹੈ, ਸਾਡੀ ਸ਼ਾਨ ਹੈ, ਹਰ ਇੱਕ ਸਿੱਖ ਨਾਨਕ ਨਾਮ ਲੇਵਾ ਦੁਨੀਆ 'ਚ ਕਿਤੇ ਵੀ ਬੈਠਾ ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ।
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਨੂੰ ਕਾਂ ਦੇ ਹੱਥ ਵੀ ਅਗਰ ਸੱਦਾ ਭੇਜ ਦੇਣਗੇ ਨਾ ਅਕਾਲ ਤਖਤ ਦੇ ਜਥੇਦਾਰ ਸਾਹਿਬ, ਤਾਂ ਸ਼੍ਰੋਮਣੀ ਅਕਾਲੀ ਦਲ ਨੰਗੇ ਪੈਰੀ ਭੱਜਿਆ ਜਾਊਗਾ, ਹਾਜ਼ਰ ਹੋਵਾਂਗੇ। ਅਕਾਲ ਤਖਤ ਸਾਹਿਬ ਤੇ ਕਿਸੇ ਵੀ ਕਿਸਮ ਦਾ ਕੋਈ ਕਿੰਤੂ ਪਰੰਤੂ, ਕੋਈ ਟਿੱਪਣੀ ਨਹੀਂ।
ਹੂੰ ਸਿਧਾਂਤਾਂ ਦੀ ਗੱਲ ਕੀਤੀ, ਤੁਸੀਂ ਕਿਹਾ ਕਿ ਅਕਾਲੀ ਦਲ ਆਪਣੇ ਸਿਧਾਂਤਾਂ ਤੇ ਕਾਇਮ ਰਿਹਾ, ਭਾਜਪਾ ਨਾਲ ਗੱਠਜੋੜ ਨਹੀਂ ਕੀਤਾ, ਕਿਸਾਨਾਂ ਦੀ ਗੱਲ ਕੀਤੀ।
ਅੱਜ ਤੋਂ 4-5 ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਚੰਡੀਗੜ੍ਹ ਦੇ ਵਿੱਚ ਹੀ, ਜੋ ਬਾਗੀ ਧੜੇ ਵੱਲੋਂ ਕੀਤੀ ਜਾਂਦੀ ਹੈ। ਕਹਿੰਦੇ ਜੀ ਸੁਖਬੀਰ ਬਾਦਲ ਦਿੱਲੀ ਜਾਂਦੇ ਨੇ, ਇਕੱਲੇ ਬੈਠਕ ਕਰਕੇ ਆਉਂਦੇ ਨੇ, ਉੱਥੇ ਗੱਲ ਨਹੀਂ ਬਣਦੀ, ਤਾਂ ਕਿ ਕਿਸਾਨਾਂ ਦੀ ਗੱਲ ਸ਼ੁਰੂ ਕਰ ਦਿੰਦੇ।
ਦੇਖੋ, ਮੈਂ ਬੜਾ ਇਸ ਗੱਲ ਤੇ ਹੈਰਾਨ ਆ ਕਿ ਇਹ ਗੱਲ ਚੰਦੂ ਮਾਇਰਾ ਸਾਹਿਬ ਨੇ ਕਹੀ ਸੀ ਔਰ ਚੰਦੂ ਮਾਇਰਾ ਸਾਹਿਬ ਵਰਗਾ ਸੀਨੀਅਰ ਲੀਡਰ ਇਸ ਤਰ੍ਹਾਂ ਦਾ ਗੁੰਮਰਾਹਕੁਨ ਬਿਆਨ ਦੇਵਣ ਤਾਂ ਚੰਗੀ ਗੱਲ ਨਹੀਂ। ਦੇਖੋ, ਬਹੁਤ ਉੱਚ ਅਹੁਦਿਆਂ ਤੇ ਰਹੇ ਨੇ ਔਰ ਸਾਡੇ ਮਤਲਬ ਉਹਨਾਂ ਦੀ ਅਸੀਂ ਇੱਜ਼ਤ ਕਰਦੇ ਹਾਂ ਅੱਜ ਵੀ। ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਮੰਤਰੀ ਮੋਦੀ ਨੂੰ ਕਦੋਂ ਮਿਲੇ? ਜਦੋਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਸਾਨੂੰ ਵਿਛੋੜਾ ਦੇ ਗਏ ਸੀ। ਔਰ ਉਸ ਸਮੇਂ ਜਿਸ ਤਰੀਕੇ ਦੇ ਨਾਲ ਭਾਰਤ ਦੀ ਸਰਕਾਰ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਵਿਦਾਇਗੀ ਦਿੱਤੀ, ਪ੍ਰਧਾਨ ਮੰਤਰੀ ਸਾਰੇ ਪ੍ਰੋਟੋਕਾਲ ਛੱਡ ਕੇ ਪ੍ਰਧਾਨ ਮੰਤਰੀ ਦਾ ਅਕਾਲੀ ਦਲ ਦੇ ਦਫ਼ਤਰ ਆ ਕੇ ਬਾਦਲ ਸਾਹਿਬ ਨੂੰ ਵਿਦਾਇਗੀ ਦੇਣਾ, ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਪ੍ਰਧਾਨ ਮੰਤਰੀ ਨੇ ਕਿਸੇ ਲੀਡਰ ਲਈ ਲੇਖ ਲਿਖਿਆ, ਉਹ ਲਿਖਿਆ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਲਈ। 3 ਦਿਨ ਦਾ ਰਾਸ਼ਟਰੀ ਸ਼ੋਕ ਡਿਕਲੇਅਰ ਕੀਤਾ ਗਿਆ। ਬਾਦਲ ਪਿੰਡ ਬਾਦਲ ਸਾਹਿਬ ਦੇ ਭੋਗ ਤੇ ਸਮੁੱਚੀ ਲੀਡਰਸ਼ਿਪ ਅਮਿਤ ਸ਼ਾਹ ਸਮੇਤ ਆ ਕੇ ਨਤਮਸਤਕ ਹੋਏ। ਤਾਂ ਉਸ ਸਮੇਂ ਫਿਰ ਕੋਰ ਕਮੇਟੀ ਦੇ ਸੀਨੀਅਰ ਲੀਡਰਸ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ ਚਾਹੇ ਸਾਡੇ ਜ਼ਾਤੀ ਮਤਭੇਦ ਨੇ, ਚਾਹੇ ਪੋਲੀਟੀਕਲ ਡਿਫਰੈਂਸਸ ਨੇ ਬੀਜੇਪੀ ਦੇ ਨਾਲ, ਮੁੱਦਿਆਂ ਦੇ ਡਿਫਰੈਂਸਸ ਨੇ ਬੀਜੇਪੀ ਦੇ ਨਾਲ, ਪਰ ਜਿਸ ਤਰੀਕੇ ਦਾ ਫੇਅਰਵੈਲ ਜਾਂ ਜਿਸ ਤਰੀਕੇ ਨਾਲ ਅਕਨੋਲੇਜ ਕੀਤਾ ਕੇਂਦਰ ਸਰਕਾਰ ਨੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀਆਂ ਦੇਸ਼, ਕੌਮ ਤੇ ਪੰਥ ਪ੍ਰਤੀ ਸੇਵਾਵਾਂ ਨੂੰ, ਤਾਂ ਤੁਸੀਂ ਜਾ ਕੇ ਤੁਹਾਡਾ ਧੰਨਵਾਦ ਕਰਨਾ ਬਣਦਾ। ਤਾਂ ਇੱਕ ਸ਼ਿਸ਼ਟਾਚਾਰ ਮੁਲਾਕਾਤ ਦੇ ਤਹਿਤ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕੀਤੀ ਸੀ, ਜਿਹਨੂੰ ਤੋੜ ਮਰੋੜ ਕੇ ਅੱਜ ਆਪਣੇ ਸਿਆਸੀ ਮੁਫਾਦਾਂ ਲਈ ਇਹ ਕਹਿੰਦੇ ਜੀ ਇਕੱਲੇ ਜਾ ਕੇ ਮਿਲੇ।
ਕੇਂਦਰੀ ਏਜੰਸੀਆਂ ਦਾ ਜ਼ਿਕਰ ਹੋਇਆ, ਤੁਸੀਂ ਕਿ ਕੇਂਦਰੀ ਏਜੰਸੀਆਂ ਦੀ ਸ਼ਹਿ ਤੇ ਉੱਡ ਰਹੇ ਨੇ ਜਾਂ ਕੰਮ ਕਰ ਰਹੇ ਨੇ, ਇੱਕ ਧੜਾ ਅਲੱਗ ਬਣਾ ਰਹੇ ਨੇ, ਪਾਰਟੀ ਨੂੰ ਦੋ ਹਿੱਸਿਆਂ ਵੰਡਿਆ ਜਾਵੇ, ਉਸ ਕੋਸ਼ਿਸ਼ ਹੋ ਰਹੀ ਹੈ। ਪਰ ਉਹ ਕਹਿੰਦੇ ਕਿ ਜਦੋਂ ਕੋਈ ਅਕਾਲੀ ਦਲ ਦੇ ਵਿੱਚ ਸਵਾਲ ਖੜੇ ਕਰਦਾ, ਪ੍ਰਧਾਨਗੀ ਨੂੰ ਲੈ ਕੇ ਸਵਾਲ ਖੜੇ ਕਰਦਾ, ਉਦੋਂ ਕਹਿੰਦੇ ਸਟੈਂਪ ਲਾ ਦਿੱਤੀ ਜਾਂਦੀ ਹੈ, ਜਾਂ ਤਾਂ ਕਾਂਗਰਸ ਦੀ ਸਟੈਂਪ ਲਗਾ ਦਿੱਤੀ ਜਾਂਦੀ ਜਾਂ ਭਾਜਪਾ ਦੀ ਸਟੈਂਪ ਲਗਾ ਦਿੱਤੀ ਜਾਂਦੀ ਹੈ। ਕਹਿੰਦੇ ਅਜਿਹਾ ਨਹੀਂ ਹੋਣਾ ਚਾਹੀਦਾ।
ਗੱਲ ਹੋਣੀ ਚਾਹੀਦੀ ਹੈ ਤਰਕ ਦੇ ਨਾਲ। ਦੇਖੋ, ਅੱਜ ਜੇ ਭਾਜਪਾ ਦਾ ਨਾਂ ਜੁੜਦਾ ਤਾਂ ਭਾਜਪਾ ਦਾ ਨਾਂ ਇੱਦਾਂ ਨਹੀਂ ਜੁੜਦਾ। ਇਸ ਧੜੇ ਦੇ ਵਿੱਚ ਕੌਣ-ਕੌਣ ਲੋਕ ਨੇ? ਮਲੂਕਾ ਸਾਹਿਬ, ਮਲੂਕਾ ਸਾਹਿਬ ਦਾ ਪਰਿਵਾਰ ਕਿੱਧਰ ਹੈ? ਬੀਜੇਪੀ ਦੇ ਵਿੱਚ। ਬੀਬੀ ਦਿਆਲ, ਬੀਬੀ ਦਿਆਲ ਦਾ ਬੇਟਾ ਹਰਕੀਰਤ ਸੋਲ ਬੀਜੇਪੀ ਦੇ ਵਿੱਚ ਹੈ। ਟੌਹੜਾ ਸਾਹਿਬ, ਟੌਹੜਾ ਸਾਹਿਬ ਦਾ ਇੱਕ ਬੇਟਾ ਇਹਨਾਂ ਦੇ ਨਾਲ ਹੈ, ਇੱਕ ਬੇਟਾ ਰੋਬਿਨ ਬੀਜੇਪੀ ਦੇ ਵਿੱਚ ਹੈ। ਇਸੇ ਤਰੀਕੇ ਢੀਂਡਸਾ ਸਾਹਿਬ ਅਕਾਲੀ ਦਲ ਸੰਯੁਕਤ ਕਿਹਦਾ ਭਾਈਵਾਲ ਰਿਹਾ? ਬੀਜੇਪੀ ਦਾ ਭਾਈਵਾਲ ਰਿਹਾ। ਬੀਬੀ ਜੀ ਨੇ ਪੰਥਕ ਬੋਰਡ ਕਿਹਦੇ ਨਾਲ ਰਲ ਕੇ ਪਿਛਲੀਆਂ ਐਸਜੀਪੀਸੀ ਚੋਣਾਂ ਲੜੀਆਂ? ਬੀਜੇਪੀ ਦੇ ਨਾਲ। ਚੰਦੂ ਮਾਇਰਾ ਸਾਹਿਬ ਦੀ ਸਾਰੀ ਨੇੜਤਾ ਕਿਹਦੇ ਨਾਲ ਹੈ? ਬੀਜੇਪੀ ਦੇ ਨਾਲ। ਔਰ ਇਹ ਉਹ ਲੋਕ ਨੇ ਜਿਹੜੇ ਕਿ 2024 ਤੋਂ ਪਹਿਲਾਂ ਹਮਾਇਤੀ ਸੀ ਕਿ ਗੱਠਜੋੜ ਹੋਣਾ ਚਾਹੀਦਾ। ਕਹਿੰਦੇ ਸੀ ਗੱਠਜੋੜ ਤੁਰੰਤ ਪ੍ਰਭਾਵ ਦੇ ਨਾਲ, ਤੁਸੀਂ ਮੁੱਦੇ ਵੀ ਕਹਿੰਦੇ ਤੁਹਾਨੂੰ ਕਰਨ ਦੀ ਲੋੜ ਨਹੀਂ, ਲੋਕ ਕੁਝ ਨਹੀਂ ਯਾਦ ਰੱਖਦੇ, ਮੁੱਦੇ ਵੀ ਤੁਸੀਂ ਪਾਸੇ ਰੱਖੋ, ਸਮਝੌਤੇ ਕਰੋ। ਇਹ ਉਹ ਲੋਕ ਸੀਗੇ। ਸੋ ਅਗਰ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਸਿਧਾਂਤਕ ਸਟੈਂਡ ਲੈ ਲਿਆ ਤੇ ਇਹ ਲੋਕ ਸਾਰੇ ਜਾ ਕੇ ਬੀਜੇਪੀ ਕੰਨੀ ਖੜ੍ਹ ਗਏ। ਠੀਕ ਹੈ, ਸਮਾਂ ਦੱਸੇਗਾ, ਪੰਜਾਬ ਦੀ ਜਨਤਾ ਦੱਸੇਗੀ ਕਿ ਕੌਣ ਸਹੀ ਹੈ, ਕੌਣ ਗਲਤ ਹੈ।
ਸੱਤਾ ਦੀ ਭੁੱਖ ਹੈ ਇਹਨੂੰ।
ਦੇਖੋ, ਮੈਂ ਐਸੇ ਸ਼ਬਦ ਕਿ ਇਹਨਾਂ ਲਈ ਕਿਉਂ ਵਰਤਾਂ, ਲੋਕ ਦੇਖ ਰਹੇ ਨੇ, ਲੋਕਾਂ ਨੂੰ ਪਤਾ ਲੱਗ ਗਿਆ ਕਿ ਅਗਰ ਅੱਜ ਅਕਾਲੀ ਦਲ ਨੂੰ ਤੋੜਨ ਦੀ ਕੋਸ਼ਿਸ਼ ਹੈ ਤਾਂ ਕਾਹਦੇ ਕਰਕੇ ਤੋੜੀ ਜਾ ਰਹੀ ਹੈ, ਲੋਕ ਜਵਾਬ ਦੇਣਗੇ।
ਅਨੁਸ਼ਾਸਨੀ ਕਾਰਵਾਈ ਹੋਊਗੀ? ਕਿਉਂਕਿ ਅਕਾਲੀ ਦਲ ਦੇ ਤੁਸੀਂ ਮੁੱਖ ਬੁਲਾਰੇ ਹੋ, ਇੰਨਾ ਕੁ ਤਾਂ ਦੱਸ ਸਕਦੇ ਹੋ ਕਿ ਅਨੁਸ਼ਾਸਨੀ ਕਾਰਵਾਈ ਹੋਵੇਗੀ ਜਾਂ ਨਹੀਂ ਹੋਵੇਗੀ?
ਦੇਖੋ, ਬਤੌਰ ਅਕਾਲੀ ਦਲ ਦੇ ਮੁੱਖ ਬੁਲਾਰੇ ਮੇਰਾ ਕੰਮ ਹੈ ਪਾਰਟੀ ਦਾ ਡਿਸੀਜਨ ਮੀਡੀਆ ਨੂੰ ਰੱਖਣਾ, ਪਾਰਟੀ ਦੀ ਲਾਈਨ ਮੀਡੀਆ ਦੇ ਵਿੱਚ ਰੱਖਣਾ। ਪਰ ਹਾਂ, ਇੱਕ ਨੌਜਵਾਨ ਦੇ ਨਾਤੇ ਮੈਂ ਬੇਨਤੀ ਕਰਦਾ ਕਿ ਜਿਹੜੇ ਸਾਡੇ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਹੈ ਭੂੰਦੜ ਸਾਹਿਬ, ਮੇਸ਼ਦਰ ਗਰੇਵਾਲ ਸਾਹਿਬ, ਮੈਂਬਰ ਹੈ ਰਣੀਕੇ ਸਾਹਿਬ, ਇਹਨਾਂ ਨੂੰ ਇਸ ਤੇ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਕਿਤੇ ਨਾ ਕਿਤੇ ਨਿੱਜੀ ਮਫਾਦਾਂ ਦੀ ਰਾਜਨੀਤੀ 'ਚ ਪਾਰਟੀ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ, ਜਿਹਦਾ ਕਿ ਸੰਗਿਆਨ ਡਿਸਪਲਿਨਰੀ ਕਮੇਟੀ ਨੂੰ ਲੈਣਾ ਚਾਹੀਦਾ।
ਤੁਹਾਡੇ ਸਹਿਯੋਗੀ ਚਰਨਜੀਤ ਸਿੰਘ ਬਰਾੜ ਹੋਰਾਂ ਦੀ ਸਟੇਟਮੈਂਟ ਸੀਗੀ ਇਸੇ ਅਨੁਸ਼ਾਸਨ ਕਮੇਟੀ ਨੂੰ ਲੈ ਕੇ, ਉਹ ਕਹਿੰਦੇ ਜੇ ਸਾਡੇ ਤੇ ਕਾਰਵਾਈ ਕਰੋਗੇ ਤਾਂ ਸਭ ਤੋਂ ਪਹਿਲਾਂ ਬੀਬਾ ਹਰਸਿਮਰਤ ਕੌਰ ਬਾਦਲ ਹੋਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤਿੰਨ ਖੇਤੀ ਕਾਨੂੰਨਾਂ ਵੇਲੇ ਕਹਿੰਦੇ ਕੈਬਨਿਟ ਜੋ ਕੋਰ ਕਮੇਟੀ ਦੇ ਵਿੱਚ ਫੈਸਲਾ ਸੀ ਕਿ ਅਸੀਂ ਉੱਥੇ ਅਗੇਂਸਟ ਵੋਟ ਪਾਵਾਂਗੇ ਤਿੰਨ ਖੇਤੀ ਕਾਨੂੰਨਾਂ ਦੇ, ਬਾਹਰ ਆ ਕੇ ਮੀਡੀਆ ਨੂੰ ਬਰੀਫ ਕਰਾਂਗੇ। ਉਹ ਕਹਿੰਦੇ ਉੱਥੇ ਸਪੋਰਟ ਕੀਤੀ, ਬਾਹਰ ਆ ਕੇ ਬਰੀਫ ਵੀ ਨਹੀਂ ਕੀਤਾ।
ਯਾਰ, ਚਰਨਜੀਤ ਬਰਾੜ ਕੋਈ ਐਡਾ ਰੈਲੇਵੈਂਟ ਸ਼ਖਸੀਅਤ ਨਹੀਂ ਕਿ ਉਹ ਅੱਜ ਕੁਝ ਵੀ ਕਹਿ ਰਿਹਾ, ਉਸ ਗੱਲਾਂ ਦਾ ਜਵਾਬ ਦਈਏ। ਚਰਨਜੀਤ ਬਰਾੜ ਸਾਹਿਬ ਨੇ ਪਾਰਟੀ ਤੋਂ, ਮੈਂ ਕਹਿੰਦਾ ਵੀ ਜੇ ਕੁਝ ਖੱਟਿਆ ਤਾਂ ਫਾਇਦੇ ਹੀ ਖੱਟੇ ਨੇ। ਪਹਿਲਾਂ ਸਰਦਾਰ ਮਨਪ੍ਰੀਤ ਬਾਦਲ ਦੇ ਨਾਲ, ਮਨਪ੍ਰੀਤ ਬਾਦਲ ਸਾਹਿਬ ਨੂੰ ਕਿਉਂ ਛੱਡਿਆ? ਕਹਿੰਦੇ ਮਨਪ੍ਰੀਤ ਬਾਦਲ ਨੇ ਕਿਹਾ ਵੀ ਤੈਨੂੰ PPP 'ਚ ਟਿਕਟ ਨਹੀਂ ਦੇਣੀ। ਕਹਿੰਦਾ ਮੈਂ ਕਿਹਾ ਚੰਗਾ ਸਰਦਾਰ ਜੀ। ਫਿਰ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਆ ਗਏ ਕਿਉਂਕਿ ਉਹ ਡਿਪਟੀ CM ਸੀ, ਆਪਾਂ ਆ ਕੇ OSD ਬਣ ਗਏ। ਫਿਰ ਆਪਾਂ ਰਾਜਪੁਰੇ ਤੋਂ ਟਿਕਟ ਲੈ ਲਈ, ਫਿਰ ਆਪਾਂ MP ਦੀ ਟਿਕਟ ਮੰਗਦੇ ਰਹੇ, ਪਾਰਟੀ ਦਾ ਸਕੱਤਰ ਬਣਨ ਦੀ ਗੱਲ ਕਰਦੇ ਰਹੇ। ਸੋ ਐਵੇਂ ਅੱਜ ਆਪਾਂ ਇੱਧਰ ਉੱਧਰਲੀ ਗੱਲਾਂ ਮਾਰੀਏ, ਸ਼ੋਭਾ ਨਹੀਂ ਦਿੰਦਾ। ਜਿੱਥੇ ਬੈਠੇ ਹੋਈਏ, ਜੇ ਕਿਸੇ ਦਾ ਕੋਈ ਅਹਿਸਾਨ ਹੋਵੇ ਨਾ, ਬਰਾੜ ਸਾਹਿਬ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਇਸ ਤਰੀਕੇ ਪਿੱਠ ਛੁਰਾ ਨਹੀਂ ਮਾਰਨਾ ਚਾਹੀਦਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤਾਂ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ Arshdeep ਸਿੰਘ ਕਲੇਰ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਦਾ ਸਾਫ਼ ਤੌਰ ਤੇ ਸਪਸ਼ਟ ਕਹਿਣਾ ਹੈ ਕਿ ਅਕਾਲੀ ਦਲ ਦੋ ਹਿੱਸਿਆਂ 'ਚ ਨਹੀਂ, ਅਕਾਲੀ ਦਲ ਇੱਕ ਹਿੱਸੇ ਦੇ ਵਿੱਚ ਹੀ ਹੈ। ਚਾਰ ਬੰਦੇ ਵੱਖ ਹੋਣ ਦੇ ਨਾਲ ਪਾਰਟੀ ਟੁੱਟਦੀ ਨਹੀਂ ਹੁੰਦੀ, ਪਾਰਟੀ ਵੱਖ ਨਹੀਂ ਹੁੰਦੀ ਹੁੰਦੀ, ਪਾਰਟੀ ਆਪਣੇ ਡਿਸੀਜਨ ਲੈ ਰਹੀ ਹੈ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹੜੇ ਵੱਖ-ਵੱਖ ਮੀਟਿੰਗਾਂ ਕਰ ਰਹੇ ਨੇ, ਉਹਨਾਂ ਮੀਟਿੰਗਾਂ ਦੇ ਵਿੱਚ ਵਿਚਾਰ ਚਰਚਾ ਕੀਤੀ ਜਾ ਰਹੀ ਹੈ, ਮੰਥਨ ਕੀਤਾ ਜਾ ਰਿਹਾ। ਪਰ ਦੇਖਣਾ ਹੋਵੇਗਾ, ਕਿਉਂਕਿ ਜਦੋਂ ਲੜਾਈ ਘਰ ਦੇ ਵਿੱਚ ਪੈਂਦੀ ਹੈ ਤਾਂ ਅਕਸਰ ਗਵਾਂਢੀ ਫਾਇਦਾ ਚੱਕ ਜਾਂਦੇ ਹੁੰਦੇ, ਇਹ ਆਮ ਪੰਜਾਬੀ ਦੀ ਭਾਸ਼ਾ। ਪਰ ਕੀ ਇਸ ਪਾਰਟੀ ਦੇ ਵਿੱਚ, ਜੋ ਖੇਤਰੀ ਪਾਰਟੀ ਹੈ ਜਿਸ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ, ਉਸ ਦੇ ਵਿੱਚ ਜੇਕਰ ਦੋ ਫਾੜ ਹੁੰਦੇ ਨੇ ਤਾਂ ਜੋ ਪੁਰਾਣਾ ਵਰਕਰ ਹੈ ਜਾਂ ਹੋਰ ਵਿਰੋਧੀ ਪਾਰਟੀਆਂ, ਕੀ ਇਸ ਲੜਾਈ ਦਾ ਉਹ ਫਾਇਦਾ ਨਾ ਚੱਕ ਜਾਣ? ਉਸ ਨੂੰ ਬਚਣ ਦੇ ਲਈ ਕੀ ਸਟ੍ਰੈਟਜੀ ਦੋਨੇ ਧੜਿਆਂ ਵੱਲੋਂ ਬਣਾਈ ਜਾਵੇਗੀ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਤਜਿੰਦਰ ਦੇ ਨਾਲ ਕਮਲਦੀਪ ਜੀ, ਮੀਡੀਆ, ਚੰਡੀਗੜ੍ਹ।